ਦਾਰੂ ਤਾਂ ਦਾਰੂ ਦਾ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ।
ਇਹ ਬਸ ਤੇਰਾ ਹੀ ਕਮਾਲ ਹੈ। ਕਿਉਂ ਜੰਟਿਆ?
ਹਾਂ ਵੀ ਹਾਂ, ਸਹੀ ਕਿਹਾ।
ਇਹ ਆਪਾਂ ਨੂੰ ਕਿਹੜਾ ਲੰਡਾ ਜਿਹੜਾ ਵੋਟਾਂ ਪਾਉਂਦਾ ਸੀਗਾ। ਸਰਪੰਚੀ ਲੈਣ ਪਿੱਛੇ ਗੁੱਟ ਤੜਾਉਣੇ ਪੈਂਦੇ ਆ, ਗੁੱਟ। ਬਣਾ ਫਿਰ ਜੰਟਾ ਪੈਗ।
ਲੋਕਾਂ ਦਾ ਲੋਕਾਂ ਦਾ ਲੋਕਾਂ ਦਾ ਰਾਤ ਨੂੰ ਆਪਣਾ ਤੇ ਨਹੀਂ ਮੁਕਲਾਵਾ ਸੀ।
ਉਹ ਮੈਂ ਹੀ ਬਣਾਉਣਾ ਯਾਰ ਤੇਰਾ। ਅੱਜ ਖੁਸ਼ੀ ਵਿੱਚ ਹੀ ਪੀਣੀ ਆ ਤੇ ਦੱਬ ਕੇ ਪੀਣੀ ਆ। ਲੈ ਫਿਰ। ਆਹ। ਸੈਕਟਰੀ ਸਾਹਿਬ ਆਜੋ ਆਜੋ, ਲੰਘ ਆਓ। ਆ- ਆ- ਆਜੋ ਆ- ਆਜੋ ਸੈਕਟਰੀ ਸਾਹਿਬ, ਆਜੋ ਆਜੋ, ਲੰਘ ਆਓ। ਪਿੱਛੇ ਕਾਹਤੋਂ ਖੜ ਗਏ? ਬੈਠੋ ਬੈਠੋ ਸੈਕਟਰੀ ਸਾਹਿਬ, ਬੈਠੋ। ਧੰਨ ਭਾਗ ਧੰਨ ਭਾਗ ਜਿਹੜਾ ਕੀੜੀ ਦੇ ਘਰੇ ਨਰੈਣ ਪਧਾਰੇ। ਬੜੇ ਮੌਕੇ ਤੇ ਆਏ ਹੋ।
ਤੁਸੀਂ ਸਹੀ ਕਿਹਾ ਸਰਪੰਚ ਸਾਹਿਬ, ਮੈਂ ਬਾਕੀ ਬੜੇ ਮੌਕੇ ਤੇ ਹਾਂ।
ਉਹ ਪੈਗ ਲਾ ਜੰਟਿਆ, ਪੈਗ ਬਣਾ ਸਭਾ ਸੈਕਟਰੀ ਸਾਹਿਬ ਦਾ।
ਨਹੀਂ ਨਹੀਂ ਸਰਪੰਚ ਸਾਹਿਬ, ਮੈਂ ਨਹੀਂ ਇਹ ਪੀਂਦਾ, ਇਹ ਬਹੁਤ ਮਾੜੀ ਚੀਜ਼ ਹੈ, ਇਹਨੇ ਘਰਾਂ ਦੇ ਘਰ ਪੱਟ। ਮੇਰਾ ਤੁਹਾਡੇ ਕੋਲ ਆਉਣ ਦਾ ਕੋਈ ਇਰਾਦਾ ਨਹੀਂ ਸੀਗਾ।
ਮਤਲਬ?
ਮਤਲਬ ਇਹੀ ਕਿ ਮੈਂ ਕੋਈ ਕੰਮ ਦੀ ਗੱਲ ਕਰਨਾ ਹੈ ਤੁਹਾਡੇ ਨਾਲ।
ਉਹ ਗੱਲਾਂ ਜਿੰਨੀਆਂ ਮਰਜ਼ੀ ਕਰੋ ਸੈਕਟਰੀ ਸਾਹਿਬ, ਅੱਜ ਮੈਂ ਬਾਗੋ ਬਾਗ ਆ। ਹੋਰ ਦੱਸੋ ਕਿਵੇਂ ਆਉਣਾ ਹੋਇਆ ਮੇਰੇ ਕੋਲ?
ਆਉਣਾ ਤਾਂ ਇਹ ਹੈ ਸਰਪੰਚ ਸਾਹਿਬ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਡੀ ਕੋਈ ਬਹੁਤੀ ਉਮੀਦ ਤਾਂ ਲੱਗਦੀ ਨਹੀਂ ਸੀ ਵੋਟਾਂ 'ਚ ਜਿੱਤਣ ਦੀ, ਇਹ ਬਾਜੀ ਕਿਵੇਂ ਪਲਟ ਗਈ?
ਲੈ ਸੁਣ ਲਓ ਫਿਰ ਬਾਜੀ ਕਿਵੇਂ ਪਲਟੀ। ਮੈਨੂੰ ਪਤਾ ਸੀ ਦੀਪਾ ਜਿੱਤੂ, ਪੱਕਾ ਜਿੱਤੂ। ਫਿਰ ਮੈਂ ਵੀ ਆਪਦਾ ਬੰਦਾ ਭੇਜ ਕੇ ਦੀਪੇ ਨੂੰ ਚੋਗਾ ਪਾਇਆ ਤੇ ਉਹ ਮੇਰੇ ਜਾਲ 'ਚ ਫਸ ਗਿਆ ਤੇ ਆਪਾਂ ਸਰਪੰਚੀ ਜਿੱਤ ਗਏ।
ਪੈਸਿਆਂ ਨਾਲ ਖਰੀਦੀ ਤੇਰੀ ਇਹ ਸਰਪੰਚੀ ਜ਼ਿਆਦਾ ਦੇਰ ਨਹੀਂ ਚੱਲਣੀ ਸਰਪੰਚਾ। ਜੇ ਤੂੰ ਆਹੀ ਕਿੱਤੇ ਕਰਦਾ ਰਿਹਾ ਨਾ ਤਾਂ ਤੇਰਾ ਅੰਤ ਬਹੁਤ ਨੇੜੇ ਹੈ।
ਤੂੰ ਕਿੱਧਰ ਦਾ ਭਵਿੱਖਬਾਣੀ ਕਰਨ ਵਾਲਾ ਮੰਨਦਾ ਆ ਗਿਆ? ਆਪਦੀ ਭਵਿੱਖਬਾਣੀ ਆਪਦੇ ਕੋਲੇ ਰੱਖ।
ਮੈਂ ਪੰਡਤ ਤਾਂ ਨਹੀਂ, ਪਰ ਇੱਕ ਆਮ ਜਿਹਾ ਇਨਸਾਨ ਆ, ਦੁਨੀਆਦਾਰੀ ਦੀ ਸਮਝ ਹੈ ਮੈਨੂੰ।
ਆਪਦੀ ਸਮਝਦਾਰੀ ਆਪਦੇ ਕੋਲੇ ਰੱਖ, ਮੈਨੂੰ ਮੱਤਾਂ ਦੇਣ ਦੀ ਲੋੜ ਨਹੀਂ।
ਗੱਲ ਸੁਣ ਲੈ ਸਰਪੰਚਾ, ਤੂੰ ਪੰਜਾਹ ਹਜ਼ਾਰ ਦੀਪੇ ਨੂੰ ਦੇ ਕੇ, ਠੀਕ ਆ ਨਾ, ਸਰਪੰਚੀ ਜ਼ਰੂਰ ਜਿੱਤ ਗਿਆ। ਹਾਂ ਠੀਕ ਆ, ਉਹਦੀ ਕੋਈ ਮਜਬੂਰੀ ਰਹੀ ਹੋਊਗੀ, ਠੀਕ ਆ ਨਾ, ਪਰ ਮੈਂ ਤੇਰੀਆਂ ਚਾਲਾਂ ਚ ਆਉਣ ਵਾਲਾ ਨਹੀਂ।
ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਦਿਓ ਸੈਕਟਰੀ ਸਾਹਿਬ, ਚੰਗੇ ਰਹੋਗੇ।
ਮੈਂ ਤੁਹਾਡੇ ਕੰਮਾਂ 'ਚ ਦਖਲ ਦੇਣ ਨਹੀਂ ਆਇਆ ਸਰਪੰਚ ਸਾਹਿਬ, ਮੈਂ ਤੁਹਾਨੂੰ ਮੱਤ ਦੇਣਾ ਆ ਵੀ ਆਹ ਮਾੜੇ ਕੰਮ ਬੰਦ ਕਰ ਦਿਓ, ਨਹੀਂ ਤਾਂ ਅੰਜਾਮ ਬਹੁਤ ਮਾੜਾ ਹੋਊਗਾ। ਹੁਣ ਲੋਕ ਪਹਿਲਾਂ ਵਰਗੇ ਨਹੀਂ ਰਹੇ, ਹੁਣ ਲੋਕ ਸਿਆਣੇ ਹੋ ਚੁੱਕੇ ਨੇ। ਜੇ ਉਹ ਤੁਹਾਨੂੰ ਸਰਪੰਚੀ ਜਿਤਾ ਸਕਦੇ ਆ ਨਾ, ਤਾਂ ਪੰਜਾਂ ਮਿੰਟਾਂ ਵਿੱਚ ਚਲੋ ਆ ਵੀ ਸਕਦੇ ਆ। ਸੰਭਲ ਜੋ ਸਮਾਂ ਰਹਿੰਦੇ।
ਮੈਨੂੰ ਮੱਤ ਦੇਣ ਦੀ ਲੋੜ ਨਹੀਂ, ਆਪਦੀ ਮੱਤ ਆਪਦੇ ਕੋਲ ਰੱਖ। ਆਹ ਪਿਆ ਦਰਵਾਜ਼ਾ, ਬਹੁਤ ਹੋ ਗਈਆਂ ਗੱਲਾਂ।
ਮੈਂ ਤਾਂ ਚਲਾ ਜਾਣਾ ਸਰਪੰਚਾ, ਮੇਰਾ ਨਾਮ ਵੀ ਸੈਕਟਰੀ ਕਰਮ ਸਿੰਘ ਹੈ। ਜੇ ਮੈਂ ਤੈਨੂੰ ਤੇਰੇ ਅੰਜਾਮ ਤੱਕ ਨਾ ਪਹੁੰਚਾਇਆ ਨਾ, ਤਾਂ ਮੇਰਾ ਨਾਮ ਵੀ ਕਰਮ ਸਿੰਘ ਨਹੀਂ।
ਹੂੰ। ਇਹਦਾ ਵੀ ਕੰਡਾ ਕੱਢਣਾ ਪਊ।
ਹੋ ਪੰਜ ਚਾਰ ਬੰਦਿਆਂ ਦਾ ਕੰਡਾ ਕੱਢਣਾ, ਬਾਲੀ ਕਿਸੇ ਨਾਲ ਲਾਗ ਡਾਟ ਨੀ।